ਠੀਕ ਕਰਨ ਵਾਲਾ ਲਿਆਓ ਤੇ ਕਰੀਏ।
ਸਤਿ ਨਾਮ ਵਾਹਿਗੁਰੂ, ਸਤਿ ਨਾਮ ਵਾਹਿਗੁਰੂ।
ਸਤਿ ਨਾਮ ਵਾਹਿਗੁਰੂ, ਸਤਿ ਨਾਮ ਵਾਹਿਗੁਰੂ।
ਸਤਿ ਨਾਮ ਵਾਹਿਗੁਰੂ।
ਸਤਿ ਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਿਧਾਤੇ ਸਰਦਾ ਮਨ ਕੀ ਪੂਰੇ, ਨਾਨਕ ਦਾਸ ਇਹ ਸੁਖ ਮੰਗੈ ਮੁਖ ਕਰ ਸੰਤਨ ਕੀ। ਸਰਦਾ ਮਨ ਕੀ ਪੂਰੇ, ਨਾਨਕ ਦਾਸ ਇਹ ਸੁਖ ਮੰਗੈ ਮੁਖ ਕਰ ਸੰਤਨ ਕੀ ਧੁਰੇ। ਜਨਮ ਕੇ ਦੁਖ ਸੋਹੀ ਮਨ ਪਾਇਓ, ਕਰ ਕਿਰਪਾ ਹਰ ਨਾਮ ਦਿਵਾਇਓ। ਸਰਬ ਸੁਖ ਹਰ ਨਾਮ ਵਡਾਈ, ਗੁਰ ਪ੍ਰਸਾਦ ਨਾਨਕ ਮਦ ਪਾਈ। ਜੋ ਚਾਹਤ ਸੋਹੀ ਮਨ ਪਾਇਓ, ਕਰ ਕਿਰਪਾ ਹਰ ਨਾਮ ਦਿਵਾਇਓ। ਸੁਖ ਹਰ ਨਾਮ ਵਡਾਈ, ਪ੍ਰਸਾਦ ਨਾਨਕ ਮਤ ਪਾਈ। ਮਾਤਾ ਧਰਤ ਮਹਤ ਦਿਵਸ ਰਾਤ ਦੋਇ ਦਾਈ ਦਾਇਆ, ਖੇਲੇ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਦੂਰ, ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮੁਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮੁਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਿਨ ਸੇਵਿਆ ਤਿਨ
ਮਾਰ ਕੜੀ ਤੁਧ ਸਾਪਰ ਵਾਰਿਆ।
ਤੇਰਾ ਦਾਨ ਹੈ। ਲੈਣਾ ਤੂੰ ਹੈ, ਤੂੰ ਹੈ ਚਾਰਿਆ ਰਿਆ ਤਾਂ ਮਨ ਸਾਧਾਰਿਆ। ਯਾ ਤਿੰਨੇ ਸਵਾਰਿਆ। ਦਾਸ ਕੋ ਮਿਲੀ ਵਧਾਈ।
ਨਾਮ ਨਿਰੰਜਨ ਜਾਣਿਓ,
ਨਿਰੰਜਨ ਜਾਣਿਆ।
ਭਗਤ ਪ੍ਰੇਮ ਲਿਵ ਲਾਏ,
ਭਗਤ ਪ੍ਰੇਮ ਲਿਵ ਲਾਈ।
ਤੇ ਅੰਗਦ ਅੰਗ ਸੰਗ ਪਇ ਸਾਹਿਬ,
ਤੇ ਅੰਗਦ ਅੰਗ ਸੰਗ ਪਇ ਸਾਹਿਬ।
ਸ਼ਬਦ
ਕੀ ਨੀਵ ਰਖਾਈ।
ਕਥ ਕਥਾ ਹੈ।
ਅਕਥ ਕਥਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਸਤਿ।